ਹਾਂਜੀ, ਮੈਂ ਕਿਹਾ ਕੀ ਨਾਂ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਮਾਇਰਾ ਮਹੰਤ ਆ ਤੇ ਮੈਂ ਹਰਿਆਣੇ ਭੁੰਗੇ ਦੀ ਰਹਿਣ ਵਾਲੀ ਹਾਂ, ਇੱਥੋਂ ਦੀ ਵਸਨੀਕ ਹਾਂ ਮੈਂ ਹਰਿਆਣੇ ਭੁੰਗੇ ਦੀ। ਤੇ ਮੈਨੂੰ 5 ਤੋਂ 6 ਸਾਲ ਹੋ ਗਏ, ਲਗਭਗ 5 ਤੋਂ 6 ਸਾਲ ਹੋ ਗਏ ਮੈਨੂੰ ਹਰਿਆਣੇ ਭੁੰਗੇ ਰਹਿੰਦੀ ਨੂੰ, ਇੱਥੇ ਆਪਣੇ ਗੁਰੂ ਦੇ ਨਾਲ, ਤਾਨੀਆ ਮਹੰਤ ਦੇ ਨਾਲ ਰਹਿੰਦੀ ਨੂੰ 5 ਤੋਂ 6 ਸਾਲ ਹੋ ਗਏ ਆ ਜੀ।
ਤੇ ਕੀ ਸਮੱਸਿਆ ਕੀ ਆਈ ਤੁਹਾਨੂੰ?
ਸਮੱਸਿਆ ਜੀ ਇਹ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੈਨੂੰ 5 ਤੋਂ 6 ਸਾਲ ਰਹਿੰਦੀ ਨੂੰ ਹੋ ਗਏ ਆ ਤੇ ਸਾਡੇ ਵਿੱਚ ਚਲੋ ਕੁਛ ਥੋੜ੍ਹਾ ਮੋੜਾ ਡਿਸਪਿਊਟ ਹੋਇਆ। 8 ਮਾਰਚ 2025 ਨੂੰ, ਅੱਜ ਤੋਂ 5-6 ਮਹੀਨੇ ਪਹਿਲਾਂ ਮੈਨੂੰ ਡੇਰੇ ਚੋਂ ਕੱਢ ਦਿੱਤਾ ਗਿਆ ਜੀ।
ਕੱਢਣ ਦਾ ਕਾਰਨ ਕੀ ਹੈਗਾ?
ਕੱਢਣ ਦਾ ਕਾਰਨ ਜੀ ਇਹੀ ਸੀਗਾ ਕਿ ਚਲੋ ਹੁਣ ਇਹ ਗੱਲਾਂ ਲਾਈਵ ਤੇ ਆਮਨੇ ਸਾਹਮਣੇ ਕਰੂੰਗੀ ਤਾਂ ਬੜੇ ਬੜੇ ਪਰਦੇ ਫਾਸ਼ ਹੋਣਗੇ, ਠੀਕ ਹੈ ਨਾ? ਤੇ ਮੈਂ ਬਸ ਥੋੜ੍ਹਾ ਜਿਹਾ ਹਿੰਟ ਦਊਂਗੀ ਇਹ ਗੱਲ ਦਾ। ਮੈਂ ਕਿਸ ਚੀਜ਼ ਤੋਂ ਉਹਨਾਂ ਨੂੰ ਰੋਕ ਰਹੀ ਸੀਗੀ, ਜੋ ਵਧਾਈਆਂ ਦਾ ਸਭ ਕੁਝ ਜਿਹਨੂੰ ਦੇ ਰਹੇ ਆ, ਜਿਹਨੂੰ ਕਰ ਰਹੇ ਆ, ਤੇ ਉਸ ਚੀਜ਼ ਤੋਂ ਉਹਨਾਂ ਨੂੰ ਥੋੜ੍ਹੀ ਉਹ ਹੈ ਕਿ ਇਹ ਮੈਨੂੰ ਕਿਉਂ ਕਹਿ ਰਹੀ ਆ, ਠੀਕ ਹੈ ਨਾ? ਤੇ ਉਹ ਕਹਿੰਦੇ ਤੂੰ ਆਪਣੇ ਪੰਜ ਪਿੰਡ ਲੈ ਲੈ ਤੇ ਅਲੱਗ ਹੋ ਜਾ ਜੀ। ਦੇਖੋ, ਪੰਜਾਂ ਪਿੰਡਾਂ 'ਚ ਮੇਰਾ ਗੁਜ਼ਾਰਾ ਹੈ ਨਹੀਂਗਾ, ਠੀਕ ਹੈ ਨਾ? ਤੇ ਪੰਜ ਪਿੰਡ ਦੇ ਰਹੀ ਸੀ, ਨਾਲ ਇਹਨੇ ਬਥੇਰੀਆਂ ਸ਼ਰਤਾਂ ਰੱਖ ਲਈਆਂ ਕਿ ਤੂੰ ਮੈਨੂੰ 50,000 ਮਹੀਨੇ ਦਾ ਦੇਣਾ ਆ, ਤੂੰ ਕਿਸੇ ਹੋਰ ਦੇ ਕੰਮ ਤੇ ਨਹੀਂ ਜਾਣਾ। ਸਾਡੇ ਮਹੰਤਾਂ 'ਚ ਇੱਦਾਂ ਹੁੰਦਾ ਕਿ ਜੇ ਕਿਸੇ ਹੋਰ ਦੇ ਨਾਲ ਅਸੀਂ ਕੰਮ ਤੇ ਜਾਂਦੇ ਤਾਂ ਸਾਨੂੰ ਹਿੱਸਾ ਮਿਲਦਾ ਉੱਥੋਂ, ਠੀਕ ਹੈ। ਉਹ ਕਹਿੰਦੇ ਤੂੰ ਸਿਰਫ ਪੰਜਾਂ ਪਿੰਡਾਂ 'ਚ ਰਹਿਣਾ ਆ, ਹੋਰ ਕਿਸੇ ਮੇਰੇ ਨਾਲ ਵੀ ਨਹੀਂ ਕੰਮ ਤੇ ਜਾਣਾ, ਹੋਰ ਤੂੰ ਆਂਢ ਗੁਆਂਢ ਕਿਸੇ ਮਹੰਤ ਦੇ ਨਾਲ ਕੰਮ ਤੇ ਨਹੀਂ ਜਾਣਾ, ਤੂੰ ਪੰਜਾਂ ਪਿੰਡਾਂ 'ਚ ਤੂੰ ਰਹਿ, ਤੂੰ ਖੁਸ਼ ਰਹਿ, ਤੂੰ ਦੁਖੀ ਰਹਿ, ਜਿੱਦਾਂ ਮਰਜ਼ੀ ਰਹਿ, ਤੂੰ ਬਸ ਪੰਜਾਂ ਪਿੰਡਾਂ ਜੋਗੀ ਹੀ ਰਹਿਣਾ ਪੂਰੀ ਜ਼ਿੰਦਗੀ ਲਈ।
ਤੇ ਇਹਦੇ ਸੰਬੰਧੀ ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਕੋਈ ਤਾਲਮੇਲ ਕੀਤਾ ਜਾਂ ਕੋਈ ਐਪਲੀਕੇਸ਼ਨ ਦਿੱਤੀ ਹੈਗੀ?
ਐਪਲੀਕੇਸ਼ਨ ਜੀ ਹੁਣ ਅੱਜ ਤੋਂ 3-4 ਦਿਨ ਪਹਿਲਾਂ ਦੇਖੋ ਮੈਂ ਆਪਣਾ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀਗੀ, ਤੁਸੀਂ ਦੇਖ ਸਕਦੇ ਆ ਹੁਸ਼ਿਆਰਪੁਰ 'ਚ, ਪਰ ਹੁਣ ਕੋਈ ਸੁਣਵਾਈ ਨਹੀਂ ਹੋਈ ਹਾਲੇ ਤੱਕ ਇਸ ਚੀਜ਼ ਦੀ, ਕੋਈ ਵੀ ਸੁਣਵਾਈ ਨਹੀਂ ਹੋਈ ਇਸ ਦੇ ਰਿਲੇਟਡ। ਆਹ ਦੇਖੋ ਜੀ।
ਤੇ ਕੀ ਕੀ ਕਹਿ ਰਹੇ ਅਧਿਕਾਰੀ?
ਉਹਨੇ ਕੁਛ ਰਿਸਪੌਂਸ ਨਹੀਂ ਆਇਆ ਉੱਥੋਂ, ਮੈਨੂੰ ਕੋਈ ਰਿਸਪੌਂਸ ਨਹੀਂ ਆਇਆ।
ਇੱਥੇ ਬੱਸ ਸਟੈਂਡ ਤੇ ਕਿੰਨੇ ਦਿਨ ਤੋਂ ਹੈਗੇ?
ਮੈਂ ਜੀ ਕੱਲ੍ਹ ਸ਼ਾਮ ਤੋਂ ਬੱਸ ਸਟੈਂਡ ਦੇ ਵਿੱਚ ਆ। ਦੇਖੋ ਹੁਣ ਮੈਂ ਮਹੰਤ ਲੋਕ ਆ, ਠੀਕ ਹੈ, ਹਰਿਆਣੇ ਭੁੰਗੇ ਦੀ ਨਿਵਾਸੀ ਆ, ਤੇ ਹੁਣ ਦੱਸੋ ਮੈਂ ਕਿੱਥੇ ਜਾਵਾਂ? ਜਦੋਂ ਮੈਨੂੰ ਗੁਰੂਆਂ ਨੇ ਮੈਨੂੰ ਡੇਰੇ ਵਿੱਚੋਂ ਕੱਢ ਦਿੱਤਾ ਤੇ ਮੈਂ ਕਿੱਥੇ ਜਾਵਾਂ? ਮੈਂ ਬਹੁਤ ਹੀ ਮਜਬੂਰ ਹੋ ਕੇ ਕੱਲ੍ਹ ਰਾਤ ਦੀ ਬੱਸ ਸਟੈਂਡ ਦੇ ਵਿੱਚ ਬੈਠੀ ਆ। ਰਾਤੀ ਮੈਨੂੰ ਪਤਾ ਮੇਰੇ ਲਈ ਕਿੰਨਾ ਅਨਸੇਫ ਸੀਗਾ ਬੱਸ ਸਟੈਂਡ ਵਿੱਚ ਰਾਤ ਕੱਟਣੀ, ਤੁਹਾਨੂੰ ਪਤਾ ਆ, ਇੱਥੇ ਕੋਈ ਵੀ ਨਹੀਂ ਸੀਗਾ। ਹਾਲਾਂਕਿ ਸਾਹਮਣੇ ਥਾਣਾ ਹੈ, ਹਰਿਆਣਾ ਥਾਣਾ ਸਾਹਮਣੇ ਹੈਗਾ, ਬਟ ਰਾਤੀ ਇੱਥੇ ਦੋ ਤਿੰਨ ਸ਼ਰਾਬੀ ਵੀ ਆ ਗਏ ਸੀਗੇ, ਉਹ ਬਦਤਮੀਜ਼ੀ ਕਰ ਰਹੇ ਸੀਗੇ। ਮੈਨੂੰ ਪਤਾ ਮੈਂ ਉਹਨਾਂ ਨੂੰ ਕਿੱਦਾਂ ਕਿੱਦਾਂ ਆਪਣੇ ਆਪ ਨੂੰ ਮੈਨੇਜ ਕੀਤਾ ਉਹਨਾਂ ਦੇ ਨਾਲ, ਹੈ ਨਾ? ਤੇ ਬਟ ਜਿਹੜਾ ਰਾਤ ਦਾ ਸਿਕਿਉਰਿਟੀ ਗਾਰਡ ਸੀ, ਉਹ ਬਹੁਤ ਹੀ ਕੋਆਪਰੇਟਿਵ ਸੀਗੇ। ਉਹ ਪੂਰੀ ਰਾਤ ਇੱਥੇ ਬੈਂਚ ਤੇ ਸੁੱਤੇ ਰਹੇ, ਕਹਿੰਦੇ ਬਾਬਾ ਜੀ ਤੁਸੀਂ ਆਰਾਮ ਨਾਲ ਸੋ, ਮੈਂ ਬੈਠਾ ਆ।
ਤੇ ਹਰਿਆਣੇ ਥਾਣੇ ਤੁਸੀਂ ਗੱਲਬਾਤ ਕੀਤੀ ਇਹਦੇ ਬਾਰੇ?
ਨਹੀਂ, ਥਾਣੇ ਵਿੱਚ ਨਹੀਂ ਜੀ। ਸਵੇਰੇ ਥਾਣੇ ਦਾ ਦੋ ਮੈਂਬਰ ਆਏ ਸੀਗੇ ਥਾਣੇ 'ਚੋਂ, ਕਹਿੰਦੇ ਕੀ ਗੱਲਬਾਤ ਹੋਈ? ਮੈਂ ਕਿਹਾ ਜੀ ਮੇਰੀ ਇੱਦਾਂ ਦਾ ਰਿਪੋਰਟ ਦਿੱਤੀ ਹੋਈ ਆ ਮੈਂ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਦੇਖਦੇ ਆ ਜੀ। ਉਹ ਤਾਂ ਕਹਿੰਦੇ ਹਲੇ ਹਰਿਆਣੇ ਮਾਰਕ ਹੋ ਕੇ ਆਈ ਨਹੀਂ ਰਿਪੋਰਟ। ਮੈਨੂੰ ਨਹੀਂ ਪਤਾ ਹੁਣ ਹੁਸ਼ਿਆਰਪੁਰ ਹੈ ਕਿ ਹਰਿਆਣੇ ਮਾਰਕ ਹੋ ਕੇ ਆ ਗਈ ਹੈ, ਇਸ ਚੀਜ਼ ਦਾ ਮੈਨੂੰ ਕੋਈ ਨੌਲੇਜ ਨਹੀਂ ਹੈਗੀ। ਮੇਰੀ ਤਾਂ ਬਸ ਇਹੀ ਅਪੀਲ ਹੈ ਕਿ ਜੋ ਮੇਰਾ ਬਣਦਾ ਹਿੱਸਾ ਮੈਨੂੰ ਦਵਾਇਆ ਜਾਵੇ, ਠੀਕ ਹੈ ਨਾ? ਸਰਕਾਰ ਤੋਂ, ਮੇਰੀ ਸਾਰੀ ਆਪਣੀ ਪੁਲਿਸ ਵਾਸੀਆਂ ਤੋਂ ਇਹੀ ਬੇਨਤੀ ਆ। ਮੈਂ ਬੱਸ ਸਟੈਂਡ 'ਚ ਕਿੰਨੇ ਕੁ ਦਿਨ ਰੁਕੂੰਗੀ? ਮੇਰਾ ਕੋਈ ਘਰ ਨਹੀਂ, ਕੋਈ ਬਾਰ ਨਹੀਂ, ਹੁਣ ਬਸ ਇੱਥੇ ਹੀ ਆ ਮੈਂ। ਮੈਨੂੰ ਕੋਈ ਪੁੱਛਣ ਤੱਕ ਨਹੀਂ ਆਇਆ, ਮਹੰਤਾਂ ਵਿੱਚ ਕੋਈ ਨਹੀਂ ਮੈਨੂੰ ਪੁੱਛਣ ਆਇਆ, ਠੀਕ ਹੈ? ਤੇ ਮੇਰੇ ਜੇ ਮੈਨੂੰ ਪਿਆਰ ਕਰਦੇ, ਮੇਰੇ ਜਜਮਾਨ ਇੱਥੋਂ ਦੇ ਮੈਨੂੰ ਰੋਟੀ ਪਾਣੀ ਭੇਜ ਰਹੇ ਆ, ਰਾਤ ਨੂੰ ਵੀ ਭੇਜੀ, ਹੁਣੇ ਵੀ ਮੈਨੂੰ ਰੋਟੀ ਪਾਣੀ ਭੇਜਿਆ ਉਹਨਾਂ ਨੇ, ਠੀਕ ਹੈ ਨਾ? ਬਾਕੀ ਉਹਨਾਂ ਦੇ ਮੈਨੂੰ ਕੋਈ ਹਾਲ ਖਬਰ, ਕੋਈ ਫੋਨ ਫਾਨ, ਕੋਈ ਮੈਨੂੰ ਦੇਖਣ ਨਹੀਂ ਆਇਆ, ਕੋਈ ਕੁਛ ਨਹੀਂ ਕਰਨ ਆਏ। ਉਹਨਾਂ ਦਾ ਤਾਂ ਇਹ ਹੈ ਕਿ ਵੀ ਜੇ ਬੱਸ ਸਟੈਂਡ ਰਹਿੰਦੀ ਹੈ ਤਾਂ ਰਹੀ ਜਾਵੇ, ਸਾਨੂੰ ਕੋਈ ਮਤਲਬ ਨਹੀਂ ਇਹਦੇ ਨਾਲ।
ਨਮਸਕਾਰ ਦੋਸਤੋ, ਅੱਜ ਅਸੀਂ ਪਹੁੰਚੇ ਹੈਗੇ ਹਾਂ ਹਰਿਆਣਾ ਬੱਸ ਸਟੈਂਡ ਆਪਣੀ ਟੀਮ ਦੇ ਨਾਲ। ਇੱਥੇ ਸਾਨੂੰ ਪਤਾ ਲੱਗਾ ਸੀ ਕਿ ਰਾਤ ਦੇ ਇੱਕ ਮਾਇਆ ਮਹੰਤ ਦੇ ਨਾਂ ਦੀ ਲੇਡੀ ਜੋ ਹੈਗੀ ਇੱਥੇ ਬੈਠੀ ਹੋਈ ਆ। ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਬਾਕੀ ਡੇਰੇ ਵਾਲਿਆਂ ਨੇ ਉਹਨਾਂ ਨੂੰ ਯਾਨੀ ਕਿ ਘਰੋਂ ਜਲੀਲ ਕਰਕੇ ਕੱਢ ਦਿੱਤਾ ਤੇ ਰਾਤ ਦੇ ਉਹ ਇੱਥੇ ਯਾਨੀ ਕਿ ਬੱਸ ਸਟੈਂਡ ਹੈਗੇ ਆ, ਆਪਣਾ ਯਾਨੀ ਕਿ ਗੁਜ਼ਾਰਾ ਕਰ ਰਹੇ ਆ। ਤੇ ਇਹਦੇ ਸੰਬੰਧੀ ਉਹਨਾਂ ਨੇ ਐਸਐਸਪੀ ਹੁਸ਼ਿਆਰਪੁਰ ਨੂੰ ਵੀ ਦਰਖਾਸਤ ਦਿੱਤੀ ਹੈਗੀ ਆ, ਪਰ ਅਜੇ ਤੱਕ ਉਹਨਾਂ ਦੀ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ।